ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Book Talk with Raman channel ਤੇ। ਅੱਜ ਅਸੀਂ ਗੱਲ ਕਰਾਂਗੇ Chal Mera Putt ਚਾਰ Punjabi ਫਿਲਮ ਦੀ, ਜਿਸ 'ਚੋਂ ਅਸੀਂ ਚਰਚਾ ਕਰਾਂਗੇ ਕਿ ਫਿਲਮ ਦਾ ਬਜਟ ਕਿੰਨਾ ਸੀ ਤੇ ਇੰਡੀਆ 'ਚੋਂ ਰਿਲੀਜ਼ ਨਾ ਹੋਣ ਦੇ ਬਾਵਜੂਦ ਵੀ ਤਿੰਨ ਦਿਨਾਂ 'ਚੋਂ ਇਸ ਫਿਲਮ ਨੇ ਕਿੰਨੀ ਕਮਾਈ ਕੀਤੀ। ਆਓ ਜਾਣਦੇ ਹਾਂ। ਜੇਕਰ ਤੁਸੀਂ ਵੀ Chal Mera Putt ਫਿਲਮ ਦੇ ਫੈਨ ਹੋ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ। ਆਓ ਹੁਣ ਸ਼ੁਰੂ ਕਰੀਏ ਅੱਜ ਦੀ ਖਾਸ ਰਿਪੋਰਟ। ਭਾਵੇਂ ਇਹ ਫਿਲਮ ਭਾਰਤ 'ਚ ਰਿਲੀਜ਼ ਨਹੀਂ ਹੋਈ, ਪਰ ਬਾਹਰ ਦੇਸ਼ਾਂ 'ਚੋਂ ਇਸਨੇ ਰਿਕਾਰਡ ਤੋੜ ਦਿੱਤੇ। ਫਿਲਮ ਵਿੱਚ ਮੁੱਖ ਭੂਮਿਕਾ 'ਚੋਂ ਨੇ AmrinderGill, ਜੋ ਵੱਖਰੇ ਅੰਦਾਜ਼ ਵਿੱਚ ਆਪਣਾ ਹਾਸਿਆਂ ਭਰੇ ਰੋਲ ਨਿਭਾ ਰਹੇ ਨੇ। SimiChahal, ਜੋ ਹਮੇਸ਼ਾ ਦੀ ਤਰ੍ਹਾਂ ਚਟਪਟੀ ਅਤੇ ਨਿਡਰ ਕਿਰਦਾਰ ਵਿੱਚ ਨਜ਼ਰ ਆਏਗੀ। Iftikhar Thakur, Nasir Chinyoti ਅਤੇ ਅਕਰਮ, ਜਿਨ੍ਹਾਂ ਦੀ ਜੋੜੀ ਹਮੇਸ਼ਾ ਦੀ ਤਰ੍ਹਾਂ ਹੱਸਾ ਹੱਸਾ ਕੇ ਢਿੱਡਾਂ 'ਚੋਂ ਪੀੜਾਂ ਪਾ ਸਕਦੀ ਹੈ, ਤੇ ਇਹ ਪਾਕਿਸਤਾਨੀ ਕਲਾਕਾਰ ਹਨ। ਇਹ ਕਾਸਟ Chal Mera Putt ਦੀ ਆਤਮਾ ਹੈ। ਪੰਜਾਬੀ ਤੇ ਪਾਕਿਸਤਾਨੀ ਕਲਾਕਾਰਾਂ ਦੀ ਕੌਮਾਂਤਰੀ ਦੋਸਤੀ ਕਾਮੇਡੀ ਅਤੇ ਭਾਵਨਾ ਨਾਲ ਭਰਪੂਰ ਹੈ। ਰਿਲੀਜ਼ ਅਤੇ ਰੋਕ। ਫਿਲਮ ਇੱਕ ਅਗਸਤ ਦੋ ਹਜ਼ਾਰ ਪੱਚੀ ਨੂੰ U K, Canada, Australia, U S A ਵਰਗੇ ਦੇਸ਼ਾਂ ਵਿੱਚ ਰਿਲੀਜ਼ ਹੋਈ, ਪਰ ਭਾਰਤ ਵਿੱਚ C B F C ਵੱਲੋਂ ਸਰਟੀਫਿਕੇਟ ਨਾ ਮਿਲਿਆ, ਕਿਉਂਕਿ ਇਸ ਵਿੱਚ ਕਈ ਪਾਕਿਸਤਾਨੀ ਅਦਾਕਾਰ ਸ਼ਾਮਲ ਸਨ। ਖਾਸ ਕਰਕੇ Iftikhar Thakur ਦੇ ਕੁਝ ਵਿਵਾ ਵਿਵਾਦਿਤ ਬਿਆਨ ਵੀ ਚਰਚਾ 'ਚੋਂ ਰਹੇ। Source: India Express, Uni India. Budget ਅਤੇ ਓਵਰਸੀਜ਼ ਕਮਾਈ। ਫਿਲਮ ਦਾ ਅਧਿਕਾਰਤ ਬਜਟ ਤਾਂ ਨਹੀਂ ਆਇਆ, ਪਰ ਅੱਠ ਤੋਂ ਦਸ ਕਰੋੜ ਤੱਕ ਦਾ ਅੰਦਾਜ਼ਾ ਲਗਾਇਆ ਜਾ ਰਿਹਾ। ਓਵਰਸੀਜ਼ ਡੇ ਵਨ ਚਾਰ ਪੁਆਇੰਟ ਪਚੱਤਰ ਕਰੋੜ, ਯੂਕੇ ਡੇ ਵਨ ਸੱਤਰ ਲੱਖ ਰੁਪਏ। ਨਾਰਥ ਅਮਰੀਕਾ 'ਚੋਂ ਮੂਵੀ ਨੇ ਸੈਟਰਡੇ ਸੰਡੇ ਅੱਠ ਤੋਂ ਨੌਂ ਕਰੋੜ ਕਮਾਏ। ਆਸਟ੍ਰੇਲੀਆ ਓਪਨਿੰਗ 'ਚੋਂ ਸਰਦਾਰ ਜੀ ਤੋਂ ਉੱਪਰ ਦੀ ਕਮਾਈ ਕੀਤੀ। ਆਸਟ੍ਰੇਲੀਆ ਵਿੱਚ ਨੂਮੈਰੋ BoxOffice tracker ਦੇ ਅਨੁਸਾਰ ਫਿਲਮ ਨੇ ਪਹਿਲੇ ਤਿੰਨ ਦਿਨਾਂ ਵਿੱਚ ਦੋ ਪੁਆਇੰਟ ਅੱਠ ਕਰੋੜ ਕਮਾਏ। ਕੁੱਲ ਮਿਲਾ ਕੇ ਇਸ ਫਿਲਮ ਨੇ ਵਿਦੇਸ਼ਾਂ ਵਿੱਚ ਸਿਰਫ ਵੀਕਐਂਡ ਵਿੱਚ ਚੌਦਾਂ ਕਰੋੜ ਤੋਂ ਵੱਧ ਕਮਾਏ। ਸੋਰਸ ਦੇ ਲਿੰਕ ਥੱਲੇ ਡਿਸਕ੍ਰਿਪਸ਼ਨ ਵਿੱਚੋਂ ਦਿੱਤੇ ਗਏ ਹਨ, ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਦੇਖ ਸਕਦੇ ਹੋ। Chal Mera Putt ਚਾਰ ਫਿਲਮ ਭਾਵੇਂ ਭਾਰਤ 'ਚ ਰਿਲੀਜ਼ ਨਾ ਹੋ ਸਕੀ, ਪਰ ਵਿਦੇਸ਼ਾਂ 'ਚ ਇਹ ਹਿੱਟ ਸਾਬਤ ਹੋਈ, ਚਾਹੇ ਯੂਕੇ ਹੋਵੇ ਜਾਂ ਕੈਨੇਡਾ ਜਾਂ ਆਸਟ੍ਰੇਲੀਆ। AmrinderGill, SimiChahal ਤੇ ਪਾਕਿਸਤਾਨੀ ਕਲਾਕਾਰਾਂ ਨੇ ਇੱਕ ਵਾਰੀ ਫੇਰ ਸਾਬਿਤ ਕਰ ਦਿੱਤਾ ਕਿ ਕਮੇਡੀ ਦੀ ਕੋਈ ਸਰਹੱਦ ਨਹੀਂ ਹੈ। ਤੁਸੀਂ Chal Mera Putt ਚਾਰ ਦੇ ਫੈਨ ਹੋ, ਤੁਹਾਨੂੰ ਕਿਹੜਾ ਕਿਰਦਾਰ ਸਭ ਤੋਂ ਵਧੀਆ ਲੱਗਦਾ ਹੈ? ਕਮੈਂਟ ਕਰਕੇ ਦੱਸੋ। ਅਤੇ ਜੇ ਤੁਸੀਂ ਹੋਰ ਵੀ ਐਸੀ ਵੀਡੀਓਜ਼ ਵੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਵਾਸਤੇ ਸਤਿ ਸ਼੍ਰੀ ਅਕਾਲ, ਆਪਣਾ ਖਿਆਲ ਰੱਖਣਾ।